ਕੋਈ ਵੀ ਪ੍ਰਵਾਸੀ ਜਦੋਂ canada ਦੀ ਧਰਤੀ ਤੇ ਪੈਰ ਰੱਖਦਾ ਹੈ ਤਾਂ ਉਸ ਦੇ ਮਨ ਵਿੱਚ ਬਹੁਤ ਸਾਰੇ ਸੁਪਨੇ ਸਿਰਜੇ ਹੁੰਦੇ ਹਨ ਕਿ ਆਪਣੇ ਪਿਛਲੇ ਮੁਲਕ ਦੀ ਨਿਸਬਤ canada ਵਿੱਚ ਉਸ ਲਈ ਸੈਟਲ ਹੋਣ ਅਤੇ ਤਰੱਕੀ ਦੇ ਜ਼ਿਆਦਾ ਮੌਕੇ ਹੋਣਗੇ। ਪਰ ਲੈਜੇ ਵੱਲੋਂ OMNI ਨਿਊਜ਼ ਲਈ ਕੀਤੇ ਸਰਵੇ ਅਨੁਸਾਰ ਉਨਾਹਠ ਪਰਸੈਂਟ ਇਮੀਗ੍ਰੈਂਟ ਲੋਕਾਂ ਦਾ ਕਹਿਣਾ ਹੈ ਕਿ Canadian dream ਦੀ ਪੂਰਤੀ ਉਹਨਾਂ ਦੀ ਪਹੁੰਚ ਤੋਂ ਬਾਹਰ ਹੈ, ਜਦਕਿ ਤਿਹੱਤਰ ਪਰਸੈਂਟ ਲੋਕਾਂ ਦਾ ਕਹਿਣਾ ਸੀ ਕਿ ਨਵੇਂ ਲੋਕਾਂ ਨੂੰ canada ਵਿੱਚ ਤਾਂ ਸੱਦੀ ਜਾ ਰਹੇ ਹਨ, ਪਰ ਉਹਨਾਂ ਦੀ ਸੈਟਲਮੈਂਟ ਲਈ ਢੁਕਵੀਆਂ ਨੀਤੀਆਂ ਦੀ ਅਣਹੋਂਦ ਹੈ।
ਸਰ, ਉਹ ਤਾਂ ਫੁੱਲਫਿਲ ਹੋਣ ਦੀ ਬਹੁਤ ਦੂਰ ਆ ਹਾਲੇ ਤਾਂ। ਮਤਲਬ ਜੋ ਮੈਂ ਇੰਡੀਆ ਸੀ, ਉਸ ਤੋਂ ਵੀ ਨੀਚੇ ਆ ਗਿਆ। ਜੋ ਮਤਲਬ ਇੱਕ ਲੈਵਲ ਤੇ ਸੀ, ਲੈਵਲ ਤੋਂ ਵੀ ਥੱਲੇ ਆ ਗਿਆ ਸੀ। ਤਾਂ ਮਤਲਬ ਡੇ ਟੂ ਡੇ ਚਲਾਉਣਾ ਔਖਾ ਹੋਇਆ ਪਿਆ ਤੇ ਡ੍ਰੀਮਸ ਤਾਂ ਬਾਅਦ ਦੀ ਗੱਲ ਹੈ।
ਗਗਨਦੀਪ ਸਿੰਘ ਅਕਤੂਬਰ ਦੋ ਹਜ਼ਾਰ ਤੇਈ ਵਿੱਚ ਪੀਆਰ ਸਟੇਟਸ ਲੈ ਕੇ ਆਪਣੇ ਪਰਿਵਾਰ ਨਾਲ canada ਆਇਆ ਸੀ। ਉਸ ਸਮੇਂ OMNI ਨਿਊਜ਼ ਨਾਲ ਗੱਲਬਾਤ ਕਰਦਿਆਂ ਉਹ canada ਵਿੱਚ ਪਰਿਵਾਰ ਦੇ ਵਸੇਬੇ ਲਈ ਬਹੁਤ ਉਤਸ਼ਾਹੀ ਰੌਂ ਵਿੱਚ ਸੀ, ਪਰ ਇਸ ਇੱਕ ਸਾਲ ਦੇ ਸਮੇਂ ਦੌਰਾਨ ਹੀ ਉਸ ਦੀ ਜ਼ਿੰਦਗੀ ਬਹੁਤ ਬਦਲ ਗਈ ਹੈ ਅਤੇ canada ਆਉਣ ਲਈ ਉਸ ਦੇ ਸਿਰਜੇ ਸੁਪਨੇ ਤਿੜਕ ਗਏ ਹਨ।
ਸਰ, ਫਸਟ ਥਿੰਗ ਜੌਬਸ ਨਹੀਂ ਹੈਗੀਆਂ। ਜੇ ਜੌਬਸ ਹੈਗੀਆਂ ਤੇ ਇੰਨੀਆਂ ਲੋਐਸਟ ਪੇਡ ਨੇ ਕਿ ਮਤਲਬ ਆਪਾਂ ਸੋਚ ਹੀ ਨਹੀਂ ਸਕਦੇ। ਮਤਲਬ ਐਵਰੇਜ ਜਿਹੜੀ ਆਪਣੀ ਪੇ ਹੈ ਅਠਾਰਾਂ ਡਾਲਰਸ ਹੈ ਤੇ ਬਹੁਤ ਵਧੀਆ ਵੀ ਸਕਿੱਲਫੁਲ ਚ ਵੀ ਚਲੇ ਜਾਓ ਤੇ ਵੀਹ ਇੱਕੀ ਹੈ ਤੇ ਇੱਕੀ ਨਾਲ ਵੀ ਤੁਸੀਂ ਕਹਿ ਲਓ ਕਿ in hand you get like twenty three hundred dollars ਜਾਂ twenty four hundred dollars, ਤੇ ਚੌਵੀ ਸੌ ਦੇ ਵਿੱਚ ਵੀ ਘਰ ਕੀ ਚਲਾਓਗੇ? ਰਾਦਰ ਬੀਇੰਗ ਰੈਂਟ। ਇਸ ਟਾਈਮ ਇੱਕ ਐਵਰੇਜ ਰੈਂਟ ਹੈ ਜੋ ਮਤਲਬ ਇੱਕ ਰੂਮ ਦਾ ਵੀ, ਉਹ ਸੋਲਾਂ ਟੂ ਸਤਾਰਾਂ ਸੌ ਹੈ ਤੇ ਉਸ ਤੋਂ ਬਾਅਦ ਤੁਸੀਂ ਡ੍ਰੀਮਸ ਫੁੱਲਫਿਲ ਕਿੱਥੇ ਪਹੁੰਚਦੇ ਹੋ? You can maths ਕਰਕੇ ਦੇਖੋਗੇ, ਸੋਚ ਵੀ ਨਹੀਂ ਸਕਦਾ।
ਇਸੇ ਦੌਰਾਨ ਸਰਵੇ ਤੋਂ ਸਾਹਮਣੇ ਆਇਆ ਹੈ ਕਿ ਪਚਾਸੀ ਪਰਸੈਂਟ immigrants ਦੇ ਸੁਪਨੇ ਸਨ ਕਿ ਉਹ ਘਰ ਦਾ ਮਾਲਕ ਬਣਨਗੇ, ਪਰ ਚਾਲੀ ਪਰਸੈਂਟ ਲੋਕਾਂ ਦਾ ਕਹਿਣਾ ਹੈ ਕਿ ਘਰ ਦਾ ਮਾਲਕ ਬਣਨਾ ਅੱਜ ਦੇ ਜ਼ਮਾਨੇ ਵਿੱਚ ਸੰਭਵ ਨਹੀਂ ਲੱਗਦਾ। ਸਤਿੰਦਰ ਢੋਟ ਦੋ ਹਜ਼ਾਰ ਸੋਲਾਂ ਵਿੱਚ canada ਆਇਆ ਸੀ, ਪਰ ਪਤੀ ਪਤਨੀ ਕੋਲ ਚੰਗੀਆਂ ਜੌਬਾਂ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਅਫੋਰਡੇਬਿਲਟੀ ਦੇ ਸੰਦੇ ਪਏ ਹੋਏ ਹਨ।
ਪਹਿਲਾਂ ਵੀ ਬੰਦਾ ਨੋਰਮਲ ਆਪਦਾ ਕੋਈ ਵੀ ਜੋਬ ਕਰਕੇ ਵਧੀਆ ਖਾ ਪੀ ਸਕਦਾ ਸੀ, ਆਪਦਾ ਘਰ ਆਪਦਾ ਬਾਏ ਕਰਕੇ ਉਹਦੀ ਪੇਮੈਂਟ ਵੀ ਕਰ ਸਕਦਾ ਸੀ, ਪਰ ਹੁਣ ਉਹ ਨਹੀਂ ਰਿਹਾ ਹੈਗਾ ਵੀ ਨੋਰਮਲ ਨਹੀਂ, ਆਪਾਂ ਨੂੰ ਬਹੁਤ ਜ਼ਿਆਦਾ ਮਿਹਨਤ ਆਊਟ ਆਫ the box ਜਾ ਕੇ ਕਾਫੀ ਕੁਝ ਐਕਸਟਰਾ ਕਰਕੇ ਹੀ ਫਿਰ ਜਾ ਕੇ ਆਪਾਂ ਸਾਰਾ ਕੁਝ ਅਫੋਰਡ ਕਰ ਸਕਦੇ ਹਾਂ ਅੱਜ ਦੇ ਟਾਈਮ।
canada ਨੂੰ ਆਪਣੀ ਲੇਬਰ ਫੋਰਸ ਵਧਾਉਣ ਅਤੇ ਬੇਬੀ ਬੂਮਰ ਦਾ ਬਦਲ ਲੱਭਣ ਲਈ ਇਮੀਗ੍ਰੇਸ਼ਨ ਦੀ ਵੱਡੀ ਲੋੜ ਹੈ, ਪਰ ਹਾਲਾਤ ਅਜਿਹੇ ਬਣ ਗਏ ਹਨ ਕਿ ਵਧੀ ਹੋਈ ਮਹਿੰਗਾਈ ਅਤੇ ਹੋਰ ਵਸੀਲਿਆਂ ਦੀ ਘਾਟ ਕਾਰਨ canada ਆਉਣ ਵਾਲੇ ਨਵੇਂ ਲੋਕਾਂ ਦੇ canada ਲਈ ਸਿਰਜੇ ਸੁਪਨੇ ਖੇਰੂ-ਖੇਰੂ ਹੋ ਰਹੇ ਹਨ ਅਤੇ ਹਾਲਾਤ ਇਹ ਵੀ ਬਣ ਰਹੇ ਹਨ ਕਿ ਨਵੇਂ ਆਉਣ ਵਾਲੇ ਲੋਕਾਂ ਲਈ ਘਰ ਦਾ ਮਾਲਕ ਬਣਨਾ ਦੂਰ ਦੀ ਗੱਲ ਲੱਗਦੀ ਹੈ।
ਸੇਵਿੰਗ ਨਹੀਂ ਹੁੰਦੀ ਜੀ। ਜੋ ਵੀ ਕਮਾ ਰਹੇ ਹਾਂ, ਸਾਰਾ ਆਪਣਾ ਖਰਚੇ ਪਾਣੀ ਅਫੋਰਡੇਬਿਲਟੀ 'ਤੇ ਲੱਗ ਜਾਂਦਾ। ਰੈਂਟ ਵਗੈਰਾ ਪਹਿਲਾਂ ਤਾਂ ਵੀ ਲਾ ਲਓ ਵੀ ਸੱਠ ਸੱਠ ਪਰਸੈਂਟ ਆਫ the income we rent 'ਤੇ ਹੀ ਚਲਾ ਜਾਂਦਾ।
ਉਸ ਤੋਂ ਬਾਅਦ ਫਿਰ ਬੰਦੇ ਨੇ ਖਾਣਾ ਪੀਣਾ ਵੀ ਆ, ਥੋੜ੍ਹਾ ਬਹੁਤਾ ਇੱਧਰ ਉੱਧਰ ਵੀ ਲੱਗ ਜਾਂਦਾ। ਸੋ ਸੇਵਿੰਗ ਮੇਨ ਕਾਰਨ ਆ। ਪਲੱਸ ਜਿਵੇਂ ਜਿਵੇਂ ਆਪਾਂ ਸੇਵਿੰਗ ਜੇ ਕਰੀ ਵੀ ਜਾਵਾਂਗੇ, ਘਰਾਂ ਦੇ ਜਿਹੜੇ ਪ੍ਰਾਈਸ ਨੇ ਇੰਨੇ ਜ਼ਿਆਦਾ ਵੱਧ ਗਏ, ਆਪਾਂ ਨੂੰ ਹੋਰ ਹੋਰ ਪੈਸਾ ਚਾਹੀਦਾ, ਵੱਧ ਚਾਹੀਦਾ। ਜਿਵੇਂ ਕਿ ਆ ਲਓ ਲਾ ਲਓ ਵੀ ਅੱਜ ਤੋਂ ਦਸ ਸਾਲ ਪਹਿਲਾਂ ਆਪਾਂ ਚਾਲੀ ਪੰਜਾਹ ਹਜ਼ਾਰ ਦੇ ਕੇ ਵਧੀਆ ਘਰ ਲੈ ਲੈਂਦੇ ਐਂਡ ਗੁੱਡ। ਉਹੀ ਕੀਮਤ ਹੁਣ ਇਹ ਆ ਵੀ ਆਪਾਂ ਨੂੰ ਜੇਬ 'ਚ ਦੋ ਲੱਖ ਡਾਲਰ ਚਾਹੀਦਾ ਚਾਹੀਦਾ ਐਜ਼ ਏ ਡਾਊਨ ਪੇਮੈਂਟ, ਤਾਂ ਜਾ ਕੇ ਆਪਾਂ ਘਰ ਲਵਾਂਗੇ। ਸੋ ਉਹ ਬਹੁਤ ਮੁਸ਼ਕਿਲ ਹੋ ਗਿਆ।
ਹਾਊਸਿੰਗ ਮਾਰਕੀਟ ਨਾਲ ਜੁੜੇ ਵਿਅਕਤੀ ਸਮਝਦੇ ਹਨ ਕਿ ਨਵੇਂ immigrants ਦੀ ਹਾਊਸਿੰਗ ਅਫੋਰਡੇਬਿਲਟੀ ਤੱਕ ਪਹੁੰਚ ਬਣਾਉਣ ਲਈ ਸਰਕਾਰਾਂ ਨੂੰ ਢੁਕਵੀਆਂ ਨੀਤੀਆਂ ਬਣਾਉਣ ਦੀ ਲੋੜ ਹੈ।
ਵਾਧੂ ਤੋਂ ਵਾਧੂ ਜਿਹੜੇ ਘਰ, ਕੰਡੋਮੀਨੀਅਮਸ ਤੇ ਟਾਊਨ ਹਾਊਸ ਬਿਲਡ ਕਰਨ ਦੀ ਲੋੜ ਹੈ, ਤਾਂ ਹੀ ਇਹ ਪ੍ਰਾਈਸ ਜਿਹੜੇ ਕੰਟਰੋਲ ਹੋਣੇ ਆ, ਤੇ ਉਹ ਬਿਲਡ ਤਾਂ ਹੀ ਹੋਣੇ ਆ ਜੇ ਤੁਸੀਂ ਬਿਲਡਰ ਨੂੰ, ਡਿਵੈਲਪਰ ਨੂੰ ਤੇ ਬਾਇਰਸ ਨੂੰ ਇਨਕਰੇਜ ਕਰੋਗੇ। ਤੇ ਇਹ ਤਾਂ ਜਿਹੜੀ ਆਪਾਂ ਪਾਲਿਸੀਜ਼ ਆ ਰਹੀਆਂ, ਜਿਹੜੀਆਂ ਫੈਡਰਲ ਗਵਰਨਮੈਂਟ ਨੇ ਬਣਾਤਾ ਜੀ, ਤੁਹਾਡੀ ਐਕੁਇਟੀ ਗੇਨ ਦੇ ਉੱਤੇ ਛਿਆਹਠ ਪਰਸੈਂਟ ਟੈਕਸ ਲੱਗਣਾ ਜੀ ਜੇ ਦੋ ਲੱਖ ਤੋਂ ਵੱਧ ਤੁਹਾਡੀ ਇਨਕਮ ਬਣਦੀ ਹੈਗੀ ਆ, ਤਾਂ ਜਿੰਨੇ ਵੀ ਇਨਵੈਸਟਰ ਆ ਕਹਿੰਦੇ ਵੀ ਮੈਂ ਆਪਣੀ ਪ੍ਰਾਪਰਟੀ ਵੇਚ ਕੇ ਗਵਰਨਮੈਂਟ ਨੂੰ ਜੇ ਛਿਆਹਠ ਪਰਸੈਂਟ ਦੇ ਦੇਣਾ ਤੇ ਮੈਂ ਕਾਹਦੇ ਲਈ ਵੇਚਣੀ ਆ, ਪਈ ਰਹਿਣ ਦੇ ਉੱਥੇ ਇਨਵੈਸਟਮੈਂਟ, ਲੌਂਗ ਟਰਮ ਇਨਵੈਸਟਮੈਂਟ ਪਈ ਆ ਸਾਡੀ।
ਸਰਵੇ ਵਿੱਚ ਸ਼ਾਮਲ ਉਣਹੱਤਰ ਪਰਸੈਂਟ ਲੋਕਾਂ ਦਾ ਕਹਿਣਾ ਸੀ ਕਿ ਹੋਰ ਮੁੱਦਿਆਂ ਤੋਂ ਧਿਆਨ ਹਟਾਉਣ ਲਈ ਇਮੀਗ੍ਰੇਸ਼ਨ ਨੂੰ ਇੱਕ ਮੋਹਰੇ ਵਜੋਂ ਵਰਤਿਆ ਗਿਆ ਹੈ, ਜਦਕਿ ਨਵੇਂ immigrants ਦੀ ਸੈਟਲਮੈਂਟ ਵਿੱਚ ਮਦਦ ਟੌਪ ਪ੍ਰਾਇਓਰਟੀ ਹੋਣੀ ਚਾਹੀਦੀ ਸੀ। ਚੁਰੰਜਾ ਪਰਸੈਂਟ ਲੋਕਾਂ ਦਾ ਕਹਿਣਾ ਹੈ ਕਿ ਗਲਤ ਇਮੀਗ੍ਰੇਸ਼ਨ ਨੀਤੀਆਂ ਕਾਰਨ ਹੀ ਹਾਊਸਿੰਗ ਅਫੋਰਡੇਬਿਲਟੀ ਕ੍ਰਾਈਸਿਸ ਪੈਦਾ ਹੋਇਆ ਹੈ।
ਇੱਥੇ ਸਿਰਫ ਉਹੀ ਸਕਸੈਸਫੁਲ ਹੈ ਜਿਹਦੇ ਕੋਲ ਇੰਡੀਆ ਕੁਝ ਵੀ ਨਹੀਂ ਹੈਗਾ। ਉਹ ਸਕਸੈਸਫੁਲ ਤਾਂ ਹੈ, ਉਹਦਾ ਵੀ ਰੀਜ਼ਨ ਮੈਂ ਹਮੇਸ਼ਾ, ਹੁਣ ਇੱਕ ਸਾਲ ਹੋ ਗਿਆ ਮੈਨੂੰ ਵੀ ਕੰਮ ਕਰਦੇ, ਹੁਣ ਮੈਂ ਇੱਕ ਵੇਅਰ ਹਾਊਸ 'ਚ ਕੰਮ ਕਰਦਾ। ਇੰਡੀਆ 'ਚ ਵੇਅਰ ਹਾਊਸ ਰਹਿ ਕੇ ਕੰਮ ਕਰਕੇ ਤੁਸੀਂ ਇੱਕ ਗੱਡੀ ਨਹੀਂ ਲੈ ਸਕਦੇ, ਇੱਕ ਇੰਨਾ ਕੁ ਅਪਾਰਟਮੈਂਟ ਨਹੀਂ ਰੈਂਟ ਕਰ ਸਕਦੇ, ਤੁਸੀਂ ਵਧੀਆ ਫੂਡ ਨਹੀਂ ਖਾ ਸਕਦੇ। ਬਸ ਇੱਥੇ ਤੇ ਉਹਦੇ ਦੀ ਲਾਈਫ ਇੰਨਾ ਫਰਕ ਹੈ ਕਿ ਜਿਹਦੇ ਕੋਲ ਉੱਥੇ ਕੁਝ ਨਹੀਂ ਹੈਗਾ, ਉਹ ਇੱਥੇ ਇੰਨਾ ਕੁ ਬਣਾ ਲੈਂਦਾ ਕਿ ਉਹਦੇ ਕੋਲ ਇੱਕ ਇੱਕ ਚਾਰ ਪੰਜ ਹਜ਼ਾਰ ਦੀ ਕਾਰ ਹੈ, ਇੱਕ ਅਪਾਰਟਮੈਂਟ ਲੈ ਲਿਆ, ਮੈਕਡੋਨਲਡ ਜਾ ਰਿਹਾ, ਇੱਕ ਸ਼ਾਮ ਨੂੰ ਮਾਲ ਘੁੰਮਣ ਚਲਾ ਜਾਂਦਾ, ਉਹ ਉਹਦੇ ਵਾਸਤੇ ਲਾਈਫ ਠੀਕ ਹੈ। ਜਿਹੜੇ ਥੋੜੇ ਬਹੁਤ ਸੈਟਲਡ ਆ ਰਹੇ ਨੇ, ਜੇ ਸਾਡੇ ਵਰਗੇ, ਉਹਨਾਂ ਵਾਸਤੇ ਲਾਈਫ ਇੱਥੇ ਡਲ ਹੈ।
Dilbar Kang, Omni News, Vancouver.